ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜੇਕਰ ਸਪੋਰਟਸ ਦੀ ਗੱਲ ਕਰੀਏ ਤਾਂ ਕਬੱਡੀ ਦਾ ਬਹੁਤ ਵੱਡਾ ਨਾਮ ਹੈ ਔਰ ਕਬੱਡੀ ਜੋ ਜ਼ਿਆਦਾਤਰ ਪਹਿਲਾਂ ਪੰਜਾਬ ਦੇ ਵਿੱਚ ਖੇਡੀ ਜਾਂਦੀ ਸੀ, ਪਰ ਅੱਜ ਲਗਭਗ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਖੇਡੀ ਜਾਣ ਵਾਲੀ ਕਬੱਡੀ ਬਾਰੇ ਆਪਾਂ ਗੱਲ ਕਰਾਂਗੇ ਕਿ ਪਹਿਲਾਂ ਦੀ ਕਬੱਡੀ ਅਤੇ ਹੁਣ ਦੀ ਕਬੱਡੀ ਵਿੱਚ ਕੀ ਅੰਤਰ ਹੈ। ਜ਼ਿਆਦਾਤਰ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਪਹਿਲਾਂ ਜੋ ਕਬੱਡੀ 30 ਸੈਕਿੰਡ ਦੀ ਨਹੀਂ ਬਲਕਿ ਸਾਹ ਦੀ ਕਬੱਡੀ ਸੀ। ਤਾਂ ਅੱਜ ਆਪਾਂ ਉਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ ਕਿ ਇਹ 30 ਸੈਕਿੰਡ ਦੀ ਕਬੱਡੀ ਕਦੋਂ, ਕਿਹੜੇ ਸੰਨ ਵਿੱਚ, ਕਿਹੜੇ ਪਿੰਡ ਤੋਂ ਅਤੇ ਕਿਸ ਮੈਚ ਤੋਂ ਸ਼ੁਰੂ ਹੋਈ ਅਤੇ ਉਸ ਦੇ ਸ਼ੁਰੂ ਹੋਣ ਦੇ ਕੀ ਕਾਰਨ ਸਨ, ਕੌਣ ਇਸ ਮੈਚ ਦੇ ਰੈਫਰੀ ਸਨ, ਕੌਣ ਇਸ ਮੈਚ ਦੇ ਵਿੱਚ ਕਮੈਂਟੇਟਰ ਸਨ। ਅਸੀਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਪੂਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਬਿਨਾਂ ਸਕਿਪ ਕੀਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।
ਕਬੱਡੀ ਲੋਕ ਕਹਿ ਦਿੰਦੇ ਆ ਵੀ 30 ਸੈਕਿੰਡ ਦੀ ਹੈ, ਪਰ ਕੋਈ ਸਮਾਂ ਸੀ ਜਦੋਂ ਆਪਾਂ ਪਿੱਛੇ ਝਾਤ ਮਾਰਦੇ ਆਂ ਤਾਂ ਇਸ ਗਾਲਬ ਕਲਾਂ ਤੋਂ ਮੇਰੇ ਵੀਰੋ ਜਿਹੜੀ ਕਬੱਡੀ ਟਾਈਮਿੰਗ ਦੇ ਵਿੱਚ ਆਈ ਸੀਗੀ, ਉਹ ਮਾਣ ਜਿਹੜਾ ਤੁਹਾਨੂੰ ਮਿਲਿਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਗਾਲਬ ਵਾਲਿਓ। ਇਹ ਜਿਹੜਾ ਸਤਿਕਾਰ ਹਰ ਇੱਕ ਨੂੰ ਨਹੀਂ ਮਿਲਦਾ।
ਪੰਜਾਬ ਦੇ ਲੁਧਿਆਣਾ ਜ਼ਿਲ੍ਹਾ ਤਹਿਸੀਲ ਜਗਰਾਉਂ ਦਾ ਪਿੰਡ ਗਾਲਬ ਕਲਾਂ, ਜੋ ਕਿ ਕਬੱਡੀ ਖਿਡਾਰੀ ਮੰਦਰ ਗਾਲਬ, ਕਾਲਾ ਗਾਲਬ ਅਤੇ ਕਈ ਫੁੱਟਬਾਲ ਖਿਡਾਰੀਆਂ ਦੇ ਨਾਮ ਨਾਲ ਮਸ਼ਹੂਰ ਹੈ। ਉਸ ਸਮੇਂ ਟੂਰਨਾਮੈਂਟ ਕਮੇਟੀ ਦੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਬਿੱਲੂ ਦੀ ਜਾਣਕਾਰੀ ਮੁਤਾਬਕ ਦੱਸਿਆ ਗਿਆ ਕਿ 20 ਫਰਵਰੀ 1987 ਦਿਨ ਸ਼ੁੱਕਰਵਾਰ, ਜੋ ਕਿ ਗਾਲਬ ਕਲਾਂ ਵਿਖੇ ਕਬੱਡੀ ਓਪਨ ਦਾ ਟੂਰਨਾਮੈਂਟ ਸੀ, ਜਿਸ ਵਿੱਚ ਇਲਾਕੇ ਦੀਆਂ ਨਹੀਂ ਬਲਕਿ ਪੂਰੇ ਪੰਜਾਬ ਭਰ ਦੀਆਂ ਚੋਟੀ ਦੀਆਂ ਟੀਮਾਂ ਪਹੁੰਚਦੀਆਂ ਸਨ ਅਤੇ ਮੈਚ ਵੀ ਪੂਰੇ ਫਸਵੇਂ ਹੁੰਦੇ ਸਨ। ਇਸੇ ਤਰ੍ਹਾਂ ਹੀ ਉਸ ਸਮੇਂ ਦਾ ਫਾਈਨਲ ਮੈਚ ਭਿੰਡਰ ਕਲਾਂ ਅਤੇ ਰੱਜੀਆਣਾ ਪਿੰਡ ਦੀ ਟੀਮ ਵਿਚਕਾਰ ਹੋਇਆ। ਭਿੰਡਰ ਕਲਾਂ ਟੀਮ ਦੇ ਖਿਡਾਰੀ ਬਿੱਲਾ ਭਿੰਡਰ, ਬੰਤਾ ਭਿੰਡਰ ਜੋ ਕਿ ਰੇਡਰ ਸਨ, ਚਰਨਾ ਭਿੰਡਰ ਅਤੇ ਦੀਪੀ ਬੱਸੀਆਂ ਜਾਫੀ ਸਨ ਅਤੇ ਕੁਝ ਹੋਰ ਵੀ ਪਲੇਅਰ ਨਾਲ ਸ਼ਾਮਲ ਸਨ। ਇਸੇ ਤਰ੍ਹਾਂ ਹੀ ਰੱਜੀਆਣਾ ਟੀਮ ਦੇ ਖਿਡਾਰੀ harjitbrar bajakhana ਅਤੇ ਪੱਪੀ ਰੱਜੀਆਣਾ ਰੇਡਰ ਸਨ ਅਤੇ ਬਿੰਦਰ ਰੱਜੀਆਣਾ ਜਾਫੀ ਤੇ ਕੁਝ ਹੋਰ ਵੀ ਖਿਡਾਰੀ ਨਾਲ ਸ਼ਾਮਲ ਸਨ। ਟੂਰਨਾਮੈਂਟ ਕਮੇਟੀ ਨੇ ਸਲਾਹ ਕੀਤੀ ਕਿ ਟੀਮਾਂ ਦੋਨੋਂ ਹੀ ਬਹੁਤ ਤਕੜੀਆਂ ਹਨ ਅਤੇ ਮੈਚ ਬਹੁਤ ਹੀ ਫਸਵਾਂ ਹੋਵੇਗਾ। ਇਸ ਵਿੱਚ ਕੋਈ ਆਮ ਰੈਫਰੀ ਨਹੀਂ ਬਲਕਿ ਪ੍ਰਸਿੱਧ ਖੇਡ ਲੇਖਕ ਸਰਵਣ ਸਿੰਘ ਪ੍ਰਿੰਸੀਪਲ ਅਤੇ DPI Jaswant Singh Dhaliwal ਇਸ ਮੈਚ ਦੇ ਰੈਫਰੀ ਸਨ, ਜਦਕਿ ਕਮੈਂਟੇਟਰ ਸਿਕੰਦਰ ਸਿੰਘ ਗਾਲਬ ਅਤੇ ਮਨਜੀਤ ਸਿੰਘ ਗਾਲਬ ਸਨ। ਫਾਈਨਲ ਮੈਚ ਦੀਆਂ ਲਾਸਟ ਰੇਡਾਂ ਸਨ ਅਤੇ ਦੋਵੇਂ ਹੀ ਟੀਮਾਂ ਦੇ ਵਿਚਕਾਰ ਬਹੁਤ ਜ਼ੋਰ ਲੱਗਿਆ ਹੋਇਆ ਸੀ। 75 ਬਾਈ 75 ਦੀ ਦੋਨੋਂ ਪਾਸੇ ਗਰਾਊਂਡ ਸੀ।
Harjit Brar bajakhana ਦੀ ਲਾਸਟ ਰੇਡ ਉੱਤੇ ਭਿੰਡਰ ਕਲਾਂ ਦੀ ਟੀਮ ਦੇ ਜਾਫੀ ਦੀਪੀ ਬੱਸੀਆਂ ਨੇ ਹਰਜੀਤ ਬਰਾੜ ਨੂੰ ਜੱਫਾ ਲਗਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਉਹ 75 ਮੀਟਰ ਦੀ ਗਰਾਊਂਡ ਤੋਂ ਉਸ ਨੂੰ ਬਹੁਤ ਮੁਸ਼ਕਲ ਨਾਲ ਖਿੱਚ ਕੇ ਲੈ ਆਇਆ।
ਨਵੀਂ ਜਾਣਕਾਰੀ ਨਾਲ ਤਰ੍ਹਾਂ ਤੁਹਾਨੂੰ ਪਤਾ ਹੀ ਹੈ। ਸਤਿ ਸ਼੍ਰੀ ਅਕਾਲ ਜੀ।
ਦਰਸ਼ਕਾਂ ਦੇ ਜ਼ੋਰ ਸ਼ੋਰ ਦੀ ਆਵਾਜ਼ ਨਾਲ ਰੈਫਰੀ ਵੀ ਕਨਫਿਊਜ਼ ਹੋ ਗਏ ਕਿ ਹਰਜੀਤ ਬਰਾੜ ਕਬੱਡੀ ਬੋਲ ਵੀ ਰਿਹਾ ਜਾਂ ਨਹੀਂ।
ਪਹਿਲਾਂ ਵੀ ਅਸੀਂ ਤੁਹਾਨੂੰ ਮਾਧਿਅਮ ਦੁਆਰਾ ਕਈ ਤਰ੍ਹਾਂ ਦੀਆਂ ਅਤੇ
ਪਰ ਉਸ ਸਮੇਂ ਹਰਜੀਤ ਬਰਾੜ ਦੀ ਉਮਰ 19 ਸਾਲ ਸੀ ਤੇ ਰੈਫਰੀ ਸਾਹਿਬਾਨਾਂ ਵੱਲੋਂ ਹਰਜੀਤ ਬਰਾੜ ਨੂੰ ਉਹ ਪੁਆਇੰਟ ਦੇ ਦਿੱਤਾ ਗਿਆ।
ਨਵੀਂ ਜਾਣਕਾਰੀ ਨਾਲ ਕਰਵਾਵਾਂਗੇ। ਤੁਹਾਨੂੰ ਪਤਾ ਹੀ ਹੈ।
ਪਰ ਕੁਝ ਦਿਨਾਂ ਬਾਅਦ ਪ੍ਰਸਿੱਧ ਖੇਡ ਲੇਖਕ ਪ੍ਰਿੰਸੀਪਲ ਸਰਵਣ ਸਿੰਘ ਦੁਆਰਾ ਅਜੀਤ ਅਖਬਾਰ ਦੇ ਖੇਡ ਸੰਸਾਰ ਉੱਪਰ ਇੱਕ ਲੇਖ ਲਿਖਿਆ ਗਿਆ, ਜਿਸ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ 20 ਫਰਵਰੀ ਨੂੰ ਮੈਂ ਗਾਲਬ ਕਲਾਂ ਦੇ ਟੂਰਨਾਮੈਂਟ ਤੋਂ ਜਦ ਘਰ ਵਾਪਸ ਆਇਆ ਤਾਂ ਮੈਨੂੰ ਪੂਰੀ ਰਾਤ ਨੀਂਦ ਨਹੀਂ ਆਈ। ਮੈਂ ਸਾਰੀ ਰਾਤ ਸੋਚਾਂ ਵਿੱਚ ਪਿਆ ਰਿਹਾ ਕਿ ਜ਼ੋਰ ਜਾਫੀ ਦਾ ਵੀ ਬਹੁਤ ਲੱਗਾ ਸੀ ਅਤੇ ਰੇਡਰ ਦਾ ਵੀ। ਮੈਂ ਖੁਦ ਕਨਫਿਊਜ਼ ਸੀ, ਮੈਚ ਬਹੁਤ ਫਸਵਾਂ ਸੀ। ਉਸ ਸਮੇਂ ਤੋਂ ਉਹਨਾਂ ਨੇ ਆਪਣੀ ਖੇਡ ਕਲਮ ਦੀ ਤਾਕਤ ਨਾਲ ਸਾਹ ਦੀ ਕਬੱਡੀ ਨੂੰ 30 ਸੈਕਿੰਡ ਦੀ ਕਬੱਡੀ ਵਿੱਚ ਤਬਦੀਲ ਕੀਤਾ, ਜੋ ਕਿ ਹੁਣ ਤੱਕ 30 ਸੈਕਿੰਡ ਦੀ ਕਬੱਡੀ ਚੱਲ ਰਹੀ ਹੈ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।